ਤਾਂ ਕਿਸੇ ਵੀਰ ਨੇ ਇਹ ਵੀਡੀਓ ਬਣਾਇਆ ਮਾਤਾ ਦਾ। ਇਹ ਵੀਡੀਓ ਤਾਂ ਪੁਰਾਣਾ ਹੈ, ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਤੇ ਘੁੰਮਦਾ ਆ ਰਿਹਾ ਹੈ। ਉਸ ਵੀਰ ਨੇ ਪਾਣੀ ਵੀ ਪਿਆਇਆ ਇਸ ਬੇਬੇ ਨੂੰ ਤੇ ਕੁਝ ਗੱਲਾਂ ਬਾਤਾਂ ਵੀ ਕੀਤੀਆਂ। ਉਸ ਵੀਰ ਨੂੰ ਤਰਸ ਆਇਆ ਬੇਬੇ ਤੇ ਕਿ ਦੇਖੋ ਕਿੰਨੀ ਉਮਰ ਇਹਦੀ ਹੋ ਚੁੱਕੀ ਹੈ, ਹਜੇ ਵੀ ਸਿੱਟੇ ਚੁਗਦੀ ਫਿਰਦੀ ਹੈ। ਤੇ ਜਦੋਂ ਉਸਨੇ ਇਸ ਮਾਤਾ ਦੇ ਹੱਥ ਵੇਖੇ ਤਾਂ ਤੁਸੀਂ ਦੇਖ ਲਓ, ਆਪ ਹੀ ਹੈਰਾਨ ਹੋ ਜਾਓਗੇ। ਹੱਥਾਂ ਦੇ ਵਿੱਚੋਂ ਸਿੱਟੇ ਚੁੱਕ ਚੁੱਕ ਕੇ ਖੂਨ ਵਗ ਰਿਹਾ ਸੀ, ਕਹਿ ਲਈਏ ਕਿ ਨੁੱਚੜੀ ਜਾ ਰਹੇ ਸਨ, ਮਤਲਬ ਜਿਵੇਂ ਆਪਾਂ ਲੱਗ ਜੇ ਜਾਂਦੇ ਹੱਥ ਸੀਮੈਂਟ ਵਗੈਰਾ ਦੇ ਨਾਲ ਹੋ ਜਾਂਦੇ ਆ, ਇਦਾਂ ਚੱਟੇ ਗਏ ਹੱਥ ਬੇਬੇ ਦੇ। ਪਰ ਫਿਰ ਵੀ ਉਹ ਕੰਮ ਕਾਰ ਕਰ ਰਹੀ ਸੀ, ਮਿਹਨਤ ਕਰ ਰਹੀ ਸੀ ਆਪਦੀ। ਚਲੋ ਜੋ ਵੀ ਕੁਝ ਪਰਿਵਾਰ ਦੇ ਵਿੱਚ ਮੁੰਡੇ ਧੀਆਂ ਪੁੱਤ ਹੈ ਜਾਂ ਨਹੀਂ ਇਸ ਨੂੰ ਬੁਲਾਉਂਦੇ ਜਾਂ ਕੁਛ ਵੀ, ਉਸ ਦੇ ਬਾਰੇ ਆਪਾਂ ਨਹੀਂ ਜਾਣਦੇ। ਪਰ ਜਿਹੜੀ ਇਹ ਮਾਤਾ ਹੈ ਆਪਣਾ ਮਿਹਨਤ ਕਰ ਰਹੀ ਹੈ ਤੇ ਮਿਹਨਤ ਕਰਦੀ ਹੋਈ ਵੀ ਦੇਖੋ ਚਿਹਰੇ ਤੇ ਇਹਦੇ ਮੁਸਕਾਨ ਹੀ ਹੈ। ਪਰ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ ਕਿ ਨਵੀਆਂ ਕੁੜੀਆਂ ਨੂੰ ਇਸ ਬੇਬੇ ਤੋਂ ਸਿੱਖਣਾ ਚਾਹੀਦਾ ਹੈ। ਇਸ ਬੇਬੇ ਨੂੰ ਇਸ ਦੇ ਘਰਦਿਆਂ ਨੇ ਜਿਸ ਦੇ ਲੜ ਲਾਇਆ, ਉਹਦੇ ਨਾਲ ਹੀ ਇਸ ਨੇ ਸਾਰੀ ਉਮਰ ਕੱਟੀ ਤੇ ਗਾਲਾਂ ਦੁੱਪੜਾਂ ਵੀ ਲਈਆਂ ਹੋਣਗੀਆਂ, ਕੁੱਟਾਂ ਮਾਰਾਂ ਵੀ ਇਸ ਨੇ ਖਾਧੀਆਂ ਹੋਣਗੀਆਂ, ਪਰ ਉਸ ਦੇ ਨਾਲ ਐਂਡ ਤੱਕ ਇਸ ਨੇ ਸਾਥ ਵੀ ਨਿਭਾਇਆ ਹੋਵੇਗਾ ਤੇ ਐਦਾਂ ਮੋਢੇ ਨਾਲ ਮੋਢਾ ਲਾ ਕੇ ਵੀ ਖੜੀ ਹੋਣੀ ਹੈ। ਪਰ ਅੱਜ ਕੱਲ 90% ਕੁੜੀਆਂ ਜਿਹੜੀਆਂ ਐ ਉਹ ਤਲਾਕ ਦੇ ਚੱਕਰ ਦੇ ਵਿੱਚ ਪੈ ਜਾਂਦੀਆਂ ਨੇ ਸਿਰਫ ਇੱਕ ਛੋਟੀ ਜਿਹੀ ਗੱਲ ਤੋਂ। ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।